ਵੀਰ ਜੀ, ਨਾਂ ਆਪਣਾ ਹੈਗਾ ਜੀ ਸਤਨਾਮ ਸਿੰਘ ਖਾਲਸਾ। ਦਾ ਬਾਬਾ ਜੀ ਆਪਣਾ ਹੈਗਾ ਜੀ ਬਾਬਾ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ।
ਵਾਹਿਗੁਰੂ। ਤੇ ਬਾਬਾ ਜੀ, ਕੀ ਸੇਲ ਕਰਦੇ ਪਏ ਜੇ ਇੱਥੇ?
ਸੇਲ ਵਾਹਿਗੁਰੂ ਜੀ, ਪਹਿਲੇ ਤੇ ਆਪਣਾ ਸੀ ਇੱਥੇ ਸ਼ਰਦਾਈ ਦਾ ਪਹਿਰਾ, ਤੇ ਸ਼ਰਦਾਈ ਦੇ ਪਹਿਰੇ ਤੋਂ ਅਗਾੜੀ ਹੁਣ ਮੌਸਮ ਜਿਹੜਾ ਵਾ ਚੇਂਜ ਹੋਈ ਜਾਣ ਡਿਆ ਵਾ, ਤੇ ਇਸ ਕਰਕੇ ਅਸੀਂ ਸੋਚਿਆ ਵੀ ਚੱਲ ਅੱਜ ਕੱਲ੍ਹ ਲੋਕੀ ਬਾਹਰ ਤਲੀਆਂ ਤੁਲੀਆਂ ਚੀਜ਼ਾਂ ਬਹੁਤ ਯੂਜ਼ ਕਰਦੇ ਆ, ਉਹ ਸਿਹਤ ਵਾਸਤੇ ਵੀ ਬਹੁਤ ਨੁਕਸਾਨ ਆ। ਤੇ ਮੈਂ ਵੀ ਚਲੋ ਅੱਜ ਕੱਲ੍ਹ ਘਰ ਦੇ ਵਿੱਚ ਮੱਕੀ ਦੀ ਰੋਟੀ ਤੇ ਸਾਗ ਹਾਰੀ ਸਾਰੀ ਕੋਲੋਂ ਨਹੀਂ ਬਣਦਾ, ਤੇ ਸਾਡੇ ਚਲੋ ਬੇਬੇ ਜੀ ਹੈਗੇ ਆ, ਉਹ ਪ੍ਰਸ਼ਾਦੇ ਮੱਕੀ ਦੇ ਲਾਹ ਦਿੰਦੇ ਆ, ਸਾਗ ਅਸੀਂ ਰਲ ਮਿਲ ਕੇ ਬਣਾ ਲੈਂਦੇ। ਮੈਂ ਸੋਚਿਆ ਵੀ ਚੱਲ ਅਗਾੜੀ ਸਿਆਲ ਆਪਾਂ ਮੱਕੀ ਦੇ ਹੀ ਤੇ ਸਾਗ ਦਾ ਪਹਿਰਾ ਕਰ ਦਿੰਨੇ ਆ। ਤੇ ਇਹ ਆ ਕਿ ਗੁਰੂ ਮਹਾਰਾਜ ਨੇ, ਚਲੋ ਗੁਰੂ ਰਾਮਦਾਸ ਜੀ ਨੇ, ਬਾਬੇ ਸ਼ਹੀਦਾਂ ਵਾਲੇ ਨੇ ਕਿਰਪਾ ਕੀਤੀ ਆ, ਤੇ ਹੁਣ ਆਪਾਂ ਨਾਲ ਸ਼ਰਦਾਈ ਦਾ ਵੀ ਥੋੜ੍ਹਾ ਜਿਹਾ ਪਹਿਰਾ ਰੱਖਿਆ ਵਾ, ਤੇ ਨਾਲ ਆਪਾਂ ਸਾਗ, ਮੱਕੀ ਦੀ ਰੋਟੀ, ਨਾਲ ਲੱਸੀ ਤੇ ਨਾਲ ਆਲੂ ਵਾਲਾ ਪਰੌਂਠਾ ਰੱਖਿਆ।
ਬਾਬਾ ਜੀ, ਸਾਗ ਕਿਹੜੀ ਚੀਜ਼ ਦਾ ਹੁੰਦਾ ਆਪਣੇ ਕੋਲ?
ਸਾਗ ਵੀਰ ਜੀ ਹਾਲੇ ਤੇ ਆਇਆ ਜੇ, ਐਵੇਂ ਕਹੀਏ ਤੁਹਾਨੂੰ ਵੀ ਸਰ੍ਹੋਂ ਦਾ ਆਇਆ ਵਾ, ਚਲਾਈ ਦਾ ਆਇਆ ਵਾ। ਚਲਾਈ ਉਹ ਚੀਜ਼ ਆ ਜਿਹੜੀ ਕਿ ਮੰਨ ਲਓ ਕਿ ਅੱਜ ਕੱਲ੍ਹ ਚਲਾਈ ਵੀ ਬਹੁਤ ਫਾਇਦੇਮੰਦੀ ਆ, ਜਿਸ ਤਰ੍ਹਾਂ ਹੱਡਾਂ ਦੇ ਵਿੱਚ ਮਜ਼ਬੂਤੀ ਰੱਖਦੀ ਆ। ਜਿਸ ਤਰ੍ਹਾਂ ਮੰਨ ਲਓ ਕਿਸੇ ਨੂੰ ਬੁਖਾਰ, ਕੋਈ ਟਾਈਫਾਇਡ, ਕਿਸ ਤਰ੍ਹਾਂ ਦਾ ਵੀ ਹੋਵੇ, ਚਲਾਈ ਜਿਹੜੀ ਆ ਕਹਿੰਦੇ ਉਸ ਤਰ੍ਹਾਂ ਵੀ ਤਿੰਨ ਟਾਈਮ ਕਿਤੇ ਉਹਦੀ ਭੁਰਜੀ ਖਾਧੀ ਜਾਵੇ ਨਾ। ਪਹਿਲੇ ਲੋਕ ਮੈਣੇ ਦੀ, ਚਲਾਈ ਦੀ, ਸੇਂਜੀ ਹੋ ਗਈ, ਤਵੰਦਲਾ ਹੋ ਗਿਆ, ਇਹ ਚੀਜ਼ਾਂ ਦੀ ਭੁਰਜੀਆਂ ਬਣਾ ਬਣਾ ਕੇ ਖਾਂਦੇ ਵੀ ਆਪਣੇ ਸਰੀਰ ਜਿਹੜਾ ਬਹੁਤ ਵਧੀਆ ਰਹਿੰਦਾ। ਇਹ ਸਭ ਤੋਂ ਪਹਿਲੀ ਗੱਲ ਤੇ ਆਹ ਸਭ ਤੋਂ ਪੁਰਾਣੀ ਚੀਜ਼ ਆ। ਅੱਛਾ। ਇਹ ਤੁਹਾਨੂੰ ਸ਼ਾਇਦ ਪਤਾ ਹੀ ਹੋਊਗੀ ਵੀ ਸਾਡੇ ਵੱਡ ਵਡੇਰੇ ਸੰਦੂਕ ਤੇ ਜਾਲੀਆਂ ਰੱਖਦੇ ਹੁੰਦੇ ਸੀ ਚੌਂਕਿਆਂ ਦੇ ਵਿੱਚ। ਇਹਦੇ ਵਿੱਚ ਨਾ ਕੋਈ ਮੱਖੀ ਨਾ ਮੱਛਰ, ਮੰਨ ਲਓ ਕਿ ਕਿਸੇ ਵੇਲੇ ਕੋਈ ਕੁੱਤੀ ਬਿੱਲਾ ਵੀ ਆ ਜਾਂਦਾ ਵਾ, ਉਹ ਵੀ ਨੀ ਮੂੰਹ ਮਾਰਦਾ। ਇਹਦੇ ਵਿੱਚ ਚੀਜ਼ ਇੱਕ ਉਹ ਹਵਾ ਆਰ ਪਾਰ ਲੰਘਦੀ ਆ, ਵਧੀਆ ਰਹਿੰਦੀ ਆ। ਹੁਣ ਤੁਹਾਨੂੰ ਆਪਾਂ ਸਾਗ ਵੇਖੋ ਜੀ, ਮਟਕੇ ਦੇ ਵਿੱਚ ਸਾਗ ਹੈ ਆਪਣੇ ਕੋਲ।
ਓਏ ਹੋਏ ਹੋਏ।
ਇਹਦੇ ਵਿੱਚ ਮਹਾਰਾਜ ਵੇਖੋ ਸਾਗ, ਮੈਂ ਨਾ ਵੀ ਐਂ ਵੇਖੋ ਮੱਖਣ ਵਾਂਗੂ ਸਾਗ ਅਸੀਂ ਐਂ ਘੋਟਿਆ ਵੇਖੋ।
ਬਾਬਾ ਜੀ ਨੇ ਪਟਾਰੀ ਖੋਲ੍ਹੀ ਜੇ ਹੁਣ।
ਲਓ ਜੀ।
ਇਹ ਬਾਬਾ ਜੀ ਸਾਗ ਮਸ਼ੀਨੀ ਆ ਕਿ ਜਾਂ ਕਿਹੜਾ ਜੇ?
ਮਹਾਰਾਜ, ਆਪਾਂ ਹੱਥੀਂ ਘੋਟੀ ਦਾ ਆਪਣੇ ਤੇ। ਅੱਛਾ। ਹਾਂਜੀ, ਘੋਟਣਾ ਆਪ ਵੀ ਸਾਰੀ ਦਿਹਾੜੀ ਚਲੋ ਚੁੱਲ੍ਹੇ ਤੇ 4-5 ਘੰਟੇ ਰਿੱਝਦਾ ਜੀ।
ਵਾਹ ਬਈ ਵਾਹ।
ਸਵੇਰੇ ਬਾਬਾ ਜੀ 1 ਵਜੇ ਉੱਠ ਪੈਂਦੇ ਫਿਰ ਤੁਸੀਂ ਤੇ?
ਹਾਂਜੀ ਮਹਾਰਾਜ, ਆਪਾਂ ਤੇ ਕੋਈ 3-4 ਵਜੇ ਆਪਾਂ ਨੂੰ ਅੰਮ੍ਰਿਤ ਵੇਲੇ ਮਹਾਰਾਜ ਉਠਾ ਦਿੰਦਾ, ਐਵੇਂ ਕਹੀਏ।
ਆਪ ਹੀ ਘੋਟ ਕੇ ਲਿਆਉਂਦੇ ਸਾਰਾ ਫਿਰ?
ਹਾਂਜੀ, ਇਹ ਆ ਕਿ ਸਾਡੇ ਸਿੰਘਣੀ, ਮੇਰੀ ਬੇਬੇ ਜੀ, ਮੰਮੀ ਜਿਹੜੇ ਆ, ਉਹ ਕੱਟ ਵੱਢ ਕੇ, ਤੋੜ ਬਣਾ ਕੇ, ਧੋ ਬਣਾ ਕੇ, ਕੱਟ ਕੇ ਚੁੱਲ੍ਹੇ 'ਚ ਧਰ ਦੇਣਾ ਇਹਨਾਂ ਨੇ। ਅੱਛਾ। ਤੇ ਮੁੜ ਕੇ ਆ ਫਿਰ ਆਪ ਘੋਟਣਾ ਫੇਰ ਦਈਦਾ ਜੀ। ਵੀਰ ਜੀ, ਹੁਣ ਤੁਹਾਨੂੰ ਆਪਾਂ ਪ੍ਰਸ਼ਾਦੇ ਵਿਖਾਉਨੇ ਆ ਮੱਕੀ ਦੇ, ਜਿਹੜੇ ਸਾਡੇ ਬੇਬੇ ਦੇ ਹੱਥਾਂ ਦੇ ਬਣੇ ਆ ਜੀ। ਵੇਖੋ, ਇਹ ਇੱਕਦਮ ਕੂਲੇ ਆ।
ਓਕੇ।
ਹਾਂਜੀ, ਕੂਲੇ ਮੱਕੀ ਦੇ ਪ੍ਰਸ਼ਾਦੇ ਆ। ਇਹ ਕੋਈ ਆਮ ਪ੍ਰਸ਼ਾਦੇ ਨਹੀਂ ਆ, ਮਹਾਰਾਜ ਦੀ ਕਿਰਪਾ ਦੇ ਨਾਲ, ਕਿਉਂਕਿ ਜਦੋਂ ਸਾਡੇ ਪ੍ਰਸ਼ਾਦੇ ਘਰ ਦੇ ਵਿੱਚ ਅੰਮ੍ਰਿਤ ਵੇਲੇ ਬਣਦੇ ਆ, ਚਾਹੇ ਮੰਨ ਲਓ ਕਿ ਆਪਾਂ 8-9 ਵਜੇ ਬਣਾਉਨੇ ਆ, ਤੇ ਸਾਡੇ ਮਹਾਰਾਜ ਦੀ ਕਿਰਪਾ ਦੇ ਨਾਲ ਗੁਰਬਾਣੀ ਚੱਲਦੀ ਆ। ਆਹ ਆ ਗਿਆ ਵੀਰ ਜੀ, ਆਪਾਂ ਘਰੋਂ ਤੜਕਾ ਤੁੜਕਾ ਲਾ ਕੇ ਲਿਆਈਦਾ ਵੀ ਕਿਉਂ ਵੀ ਇੱਥੇ ਜਗ੍ਹਾ ਥੋੜ੍ਹੀ ਆ ਤੇ ਟਾਈਮ ਜਿਹੜਾ ਤੁਹਾਨੂੰ ਪਤਾ ਫਿਰ ਲੱਗਦਾ ਨਹੀਂਗਾ।
ਤੇ ਬਾਬਾ ਜੀ, ਤੜਕਾ ਐਂ ਪੂਰੇ ਪਾਏ ਨਾ ਵਿੱਚ ਪਿਆਜ਼
ਜੀ? ਵੀਰ ਜੀ, ਪਿਆਜ਼ ਕੀ, ਲਸਣ ਕੀ, ਅਦਰਕ ਕੀ, ਆਪਾਂ ਸਾਰਾ ਕੁਝ ਪਾ ਕੇ ਲਿਆਈਦਾ ਜੀ।
ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ। ਤੇ ਆਹ ਹੁਣ ਆਪਾਂ ਆਪਣੇ ਅੰਬ ਦਾ ਅਚਾਰ, ਲਓ ਜੀ, ਆਹ ਵੇਖੋ ਜੀ, ਇਹ ਘਰ ਦਾ ਪਾਇਆ ਹੋਇਆ ਅੰਬ ਦਾ ਅਚਾਰ ਜੀ। ਵੀਰ ਜੀ, ਆ ਗਏ ਜੇ ਪ੍ਰਸ਼ਾਦੇ ਗਰਮ ਗਰਮ।
ਆ ਵੀਰ ਜੀ, ਨਾਲ ਸਲਾਦ ਆਪਾਂ ਇਹ ਆ ਕਿ ਕੋਈ ਟਮਾਟਰ ਮੂਲੀ ਹਾਲੇ ਮੰਨ ਲਓਗੇ ਵੀ ਪਿਆਜ਼ ਪਿਊਜ਼ ਨਹੀਂ ਆ, ਸਾਗ ਦੇ ਨਾਲ ਹਮੇਸ਼ਾ ਜਿਹੜੀ ਮੂਲੀ ਸਵਾਦ ਲੱਗਦੀ ਹੈ।
ਠੀਕ ਹੈ ਜੀ।
ਹਾਂਜੀ। ਓ ਜੀ ਵਾਹਿਗੁਰੂ, ਆ ਹੁਣ ਆ ਗਿਆ ਜੇ ਮੱਖਣ, ਵੇਖੋ।
ਅਮੂਲ ਦਾ ਬਾਬਾ ਜੀ?
ਨਾ ਨਾ ਜੀ, ਅਮੂਲ ਮਾਲ ਨਹੀਂ ਵੀਰ ਜੀ, ਇਹ ਘਰ ਦਾ ਵੇਖੋ ਪੇੜਿਆਂ ਵਾਲਾ ਮੱਖਣ ਆ।
ਚੰਗੇ ਬਾਬਾ ਜੀ ਗੋਲੇ ਰੱਖੇ ਜੇ ਤੁਸੀਂ।
ਨਾ ਨਾ, ਚਿੱਟਾ ਮੈਂ ਨਾ ਵੇਖ ਲਓ, ਐ ਪੇੜੇ ਆ ਵੇਖ ਲਓ, ਇਹ ਹੱਥ ਨਾਲ ਬਣਾਇਆ ਹੋਇਆ ਮੱਖਣ ਆ ਜੀ।
ਓਏ ਹੋਏ ਹੋਏ।
ਹਾਂਜੀ, ਕੋਈ ਮਸ਼ੀਨੀ ਨਹੀਂ ਗੀ ਜੀ, ਤੁਹਾਨੂੰ ਆਪਾਂ ਨਾ ਤਿਆਰ ਕਰਕੇ ਦਿੰਨੇ ਥਾਲੀ ਜੀ। ਲਓ ਜੀ। ਓ ਜੀ ਵੀਰ ਜੀ, ਨਾਲ ਤੁਹਾਨੂੰ ਛਕਾਉਨੇ ਆ ਆਪਾਂ ਚਾਟੀ ਦੀ ਲੱਸੀ, ਜਿਹੜੀ ਐ ਪਤਾ ਲੱਗਦਾ ਵਾ ਵੀ ਜੱਦੀ ਪੁਰਸ਼ੀ ਆਪਣੇ ਚੱਲਦੀ ਆਈ। ਲੋਕੀ ਕਹਿੰਦੇ ਹੁੰਦੇ ਸੀ ਵੀ ਅਚਾਰ ਨਾਲ ਨਾਲ ਗੰਢਾ ਵੀ ਹੋਵੇ ਤੇ ਪ੍ਰਸ਼ਾਦੇ ਹੋਣ ਮਿੱਸੇ ਤੇ ਨਾਲ ਹੋਵੇ ਲੱਸੀ, ਇਹ ਉਹ ਚੀਜ਼ ਜੇ। ਇਹ ਵੀਰ ਜੀ ਪੀਓਗੇ ਤੇ ਪਤਾ ਲੱਗੂ ਤੁਹਾਨੂੰ, ਐ ਆਨੰਦ ਆਊਗਾ ਵੀ ਹਾਂ ਵੀ। ਆਹ ਵੇਖੋ ਜੀ, ਨਾਲ ਲਾਈ ਜੀ ਆਪਾਂ ਪਲੇਟ। ਰੇਟ ਦਾ ਵੀਰ ਜੀ, ਅਸੀਂ ਤੇ ਰੇਟ ਵੈਸੇ ਜਾਇਜ਼ ਹੀ ਰੱਖਿਆ ਵਾ। ਅਸੀਂ 100 ਦੇ ਵਿੱਚ ਚਾਰ ਪ੍ਰਸ਼ਾਦੇ ਦੇਈ ਜੀ। ਲੋਕੇਸ਼ਨ ਵੀਰ ਜੀ ਆਪਣੀ ਪੈਂਦੀ ਜੀ ਬਟਾਲਾ ਰੋਡ, ਸੈਲੀਬ੍ਰੇਸ਼ਨ ਮਾਲ, PW ਵਾਲਿਆਂ ਦੇ ਦਫ਼ਤਰ ਦੀ ਨੁੱਕਰ ਦੇ ਉੱਤੇ ਜੇ, ਨਾਲ ਸਾਡੇ ਪੈਂਦੀ ਸੇਵਾ ਕੇਂਦਰ ਤੇ ਨਾਲ ਪੈਂਦਾ ਜੀ ਆਸ਼ੀਰਵਾਦ ਹੋਟਲ।
ਤੇ ਟਾਈਮਿੰਗ ਬਾਬਾ ਜੀ ਕਿੰਨੇ ਵਜੇ ਆ ਜਾਂਦੇ?
ਟਾਈਮਿੰਗ ਬਾਬਾ ਜੀ ਆਪਣੇ ਖੁੱਲੇ ਹੀ ਲੇਖੇ, ਮਹਾਰਾਜ ਦੀ ਕਿਰਪਾ ਨਾਲ ਕਿਸੇ ਵੇਲੇ 10 ਵਜੇ ਵੀ ਆ ਜਾਈਦਾ ਵਾ, ਕਿਸੇ ਵੇਲੇ 11 ਵੀ ਵੱਜ ਜਾਂਦੇ ਆ, ਪਰ ਇਹ ਆ ਕਿ 11 ਵਜੇ ਤੱਕ ਆਪਾਂ ਆ ਜੰਨੇ।